ਬਹੁਤ ਹੀ ਪਰਮ ਸਤਿਕਾਰਯੋਗ ਮੇਰੇ ਛੋਟੇ ਭਾਈ ਅਤੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਅਧਿਅਕਸ਼ Raja Warring ਸਾਹਿਬ, ਸਟੇਜ ਉੱਤੇ ਨਾਲ ਹੀ ਬਿਰਾਜਮਾਨ ਸਾਡੇ ਪਾਰਟੀ ਦੇ ਜਨਰਲ ਸੈਕਟਰੀ ਆਰਗੇਨਾਈਜੇਸ਼ਨ ਕੈਪਟਨ ਸੰਦੀਪ ਸਿੰਘ ਸੰਧੂ ਜੀ, ਮੇਰੇ ਭਾਈ ਪਵਨ ਆਦੀਆ ਸਾਹਿਬ, ਸਾਡੀ ਭੈਣ ਮਿਸਿਸ ਕੁਸਮ ਆਦੀਆ ਜੀ, ਸਟੇਜ ਉੱਤੇ ਮੇਰੇ ਬਹੁਤ ਹੀ ਸੀਨੀਅਰ ਸਾਥੀ ਜਿਨ੍ਹਾਂ ਨਾਲ ਲੰਬੇ ਟਾਈਮ ਤੋਂ ਸਾਡਾ ਪਰਿਵਾਰਕ ਰਿਸ਼ਤਾ ਹੈ, ਸੰਗਤ ਸਿੰਘ ਗਿਲਜੀਆਂ ਜੀ, ਗੁਆਂਢੀ ਨੇ ਮੇਰੇ, ਵਿੱਚ ਬਸ ਦਰਿਆ ਹੀ ਹੈ ਬਿਆਸ ਦਾ, ਇੱਕ ਟੱਟ ਤੇ ਇਹ ਬੈਠੇ ਨੇ, ਦੂਸਰੇ ਤੇ ਮੈਂ ਬੈਠਾ। ਸੋ ਟਾਂਡੇ ਤੋਂ ਗਿਲਜੀਆਂ ਸਾਹਿਬ, ਛੋਟਾ ਵੀਰ ਸਾਡਾ ਅਰੁਣ ਡੋਗਰਾ ਸਾਹਿਬ, ਦਸੂਹੇ ਤੋਂ ਐਕਸ ਐਮਐਲਏ, ਜਿਨ੍ਹਾਂ ਦੇ ਸੁਰਗਵਾਸੀ ਪਿਤਾ ਡੋਗਰਾ ਸਾਹਿਬ ਤੇ ਮੈਂ ਦੋਨਾਂ ਨੇ ਇਕੱਠਿਆਂ ਬਹੁਤ ਸਾਰੇ ਮੁੱਖ ਮੰਤਰੀਆਂ ਨਾਲ ਇਕੱਠਿਆਂ ਕੰਮ ਕੀਤਾ ਤੇ ਸਾਡੇ ਜ਼ਿਲ੍ਹੇ ਦੇ ਕਾਂਗਰਸ ਦੇ ਅਧਿਅਕਸ਼ ਵੀ ਨੇ, ਸਟੇਜ ਤੇ ਬਿਰਾਜਮਾਨ ਨੇ। ਮੇਰੀ ਭੈਣ ਸਾਡੇ ਬਹੁਤ ਹੀ ਸਰਮੌਰ ਕਾਂਗਰਸ ਦੇ ਲੀਡਰ ਡਾਕਟਰ ਕੇਵਲ ਕ੍ਰਿਸ਼ਨ ਜੀ ਸੁਰਗਵਾਸੀ, ਉਹਨਾਂ ਦੀ ਨੂੰਹ ਤੇ ਸਾਡੀ ਭੈਣ ਇੰਦੂ ਬਾਲਾ ਜੀ ਐਕਸ ਐਮਐਲਏ, ਰਣਜੀਤ ਕਿੱਟੀ ਜੀ, ਜਿਨ੍ਹਾਂ ਨੂੰ ਪਿਛਲੇ ਟਾਈਮ ਪਾਰਟੀ ਨੇ ਕਾਂਗਰਸ ਦੀ ਟਿਕਟ ਨਾਲ ਨਵਾਜਿਆ ਸੀ ਚੱਬੇਵਾਲ ਅਸੈਂਬਲੀ ਹਲਕੇ ਤੋਂ, ਉਹ ਵੀ ਤਸ਼ਰੀਫ ਫਰਮਾ ਨੇ। ਰਜੇਸ਼ ਗੁਪਤਾ ਜੀ ਸਾਡੇ ਛੋਟੇ ਭਾਈ ਜਿਹੜੇ ਚੇਅਰਮੈਨ ਰਹਿ ਚੁੱਕੇ ਨੇ ਇੰਪਰੂਵਮੈਂਟ ਟਰਸਟ ਦੇ ਹੁਸ਼ਿਆਰਪੁਰ ਤੋਂ, ਟਿੰਮੀ ਸਾਹੀ ਸਾਹਿਬ, ਮਨਿੰਦਰ ਸਿੰਘ ਜੀ ਬਲਾਕ ਪ੍ਰਧਾਨ ਸਾਹਿਬ, ਬਲਵਿੰਦਰ ਸਿੰਘ ਜੀ ਬਲਾਕ ਪ੍ਰੈਜ਼ੀਡੈਂਟ ਸਾਡੇ, ਨਵੀਂ ਰਹਿਲ ਜੀ ਸਿਟੀ ਪ੍ਰਧਾਨ, ਪਵਿੱਤਰ ਸਿੰਘ ਜੀ ਯੂਥ ਦੇ ਪ੍ਰੈਜ਼ੀਡੈਂਟ, ਮੇਰੇ ਅਜ਼ੀਜ਼ ਰੋਹਿਤ ਜੀ, ਕਾਕਾ ਧੰਨਾ ਜੀ, ਖੇਰਾ ਸਾਹਿਬ ਖਹਿੜਾ ਜੀ, ਤੇ ਬਹੁਤ ਇੱਥੇ ਵੱਡੀ ਤਾਦਾਦ ਦੇ ਵਿੱਚ ਅੱਜ ਮੇਰੀਆਂ ਭੈਣਾਂ ਪਹੁੰਚੀਆਂ ਨੇ। ਮੇਰੇ ਹਮ ਉਮਰ ਸਾਥੀ, ਸਾਡੇ ਤੋਂ ਵੱਡੀ ਉਮਰ ਦੇ ਸਾਥੀ, ਮੇਰੇ ਤੋਂ ਨੌਜਵਾਨ ਵੀਰ ਸਾਰੇ ਹੀ ਇੱਥੇ ਸ਼ਾਮ 84 ਤੋਂ ਬੈਠੇ ਨੇ। ਸਾਰਿਆਂ ਨੂੰ ਪਿਆਰ ਭਰੀ, ਸਾਰਿਆਂ ਨੂੰ ਪਹਿਲੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਥੋੜਾ ਜਿਹਾ ਆਦੀਆ ਸਾਹਿਬ ਨਾਲ ਆ ਜਾਓ। ਵੇਖੋ ਮੇਰੇ ਵੀਰੋ, ਹੁਣੇ ਹੀ ਰਾਜਾ ਜੀ ਪਿਛਲੇ ਦਿਨ ਹੀ ਪਾਕਿਸਤਾਨ ਦੇ ਨਾਲ ਹਿੰਦੁਸਤਾਨ ਦੀ ਜੰਗ ਹੋ ਕੇ ਹਟੀ।
ਸਾਰਿਆਂ ਨਾਲੋਂ ਵੱਧ ਹਿੰਦੁਸਤਾਨ ਨੇ ਜਿਹੜਾ ਨੁਕਸਾਨ ਕੀਤਾ ਪਾਕਿਸਤਾਨ ਦੀਆਂ ਜਿੰਨੀਆਂ ਏਅਰ ਬੇਸਿਸ ਸੀ ਤੋੜੀਆਂ, ਉਹਨਾਂ ਦਾ ਵੱਡੇ ਪੈਮਾਨੇ ਤੇ ਜਿੱਥੇ ਅੱਤਵਾਦੀ ਰਹਿੰਦੇ ਸੀ ਉਹਨਾਂ ਦੀਆਂ ਬਿਲਡਿੰਗਸ ਤੋੜੀਆਂ, ਉਹਨਾਂ ਦਾ ਨੁਕਸਾਨ ਕੀਤਾ। ਉਹਦੇ ਵਿੱਚ ਇੱਕ ਹਿੰਦੁਸਤਾਨ ਨੇ ਆਪਣੀ ਮਿਸਾਈਲ ਦਾ ਇਸਤੇਮਾਲ ਕੀਤਾ ਸੀ ਜਿਹਨੂੰ ਬ੍ਰਹਮੋਸ ਮਿਸਾਈਲ ਕਿਹਾ ਜਾਂਦਾ। ਸੋ ਸਾਡੀ ਕਾਂਗਰਸ ਦੀ ਬ੍ਰਹਮੋ ਮਿਸਾਈਲ ਮੇਰੇ ਖੱਬੇ ਹੱਥ ਖਲੋਤੀ। ਇਹ ਆਮ ਆਦਮੀ ਪਾਰਟੀ ਦੀਆਂ ਸਾਰੀਆਂ ਪਟੜੀਆਂ ਅਸੀਂ ਪੁੱਟ ਦੇਣੀਆਂ ਨੇ। ਇਹੋ ਜਿਹੀਆਂ ਤੁਸੀਂ ਵੇਖੋ, ਇਸ ਕਿਸਮ ਦੀ ਖੂਬਸੂਰਤ ਮਿਸਾਈਲ ਤੁਸੀਂ ਕਦੀ ਵੇਖੀ? ਇਹ ਜੋਸ਼ੋ ਖਰੋਸ਼ ਵਾਲੀ ਸਾਡੀ ਮਿਸਾਈਲ ਹੈ ਤੇ ਦੁਆਬੇ ਤੋਂ ਅਸੀਂ ਕੰਮ ਸ਼ੁਰੂ ਕਰਨਾ। ਇਤਿਹਾਸਿਕ ਤੌਰ ਤੇ ਜਦੋਂ ਮਾਝਾ ਤੇ ਦੁਆਬਾ ਇੱਕ ਪਾਸੇ ਚੱਲਦੇ ਨੇ, ਉਸੇ ਪਾਰਟੀ ਦੀ ਸਰਕਾਰ ਬਣਦੀ। ਸਾਰੇ ਨੂੰ ਵੜਿੰਗ ਸਾਹਿਬ, ਤੁਸੀਂ ਮਾਲਵੇ ਦੇ, ਮੈਂ ਮਾਝੇ ਦਾ। ਇਹ ਦੋ ਦਰਿਆਵਾਂ ਦੇ ਵਿੱਚ ਦੀ ਜਿਹੜੀ ਧਰਤੀ ਹੈ, ਸਤਲੁਜ ਤੇ ਬਿਆਸ ਦੇ ਵਿੱਚ, ਇਹਨੂੰ ਦੁਆਬ ਕਿਹਾ ਜਾਂਦਾ, ਦੋ ਦਰਿਆਵਾਂ ਦੇ ਵਿੱਚ। ਇੱਥੋਂ ਦੇ ਲੋਕ ਜਿਹੜੇ ਨੇ ਬਹੁਤ ਪੜ੍ਹੇ ਲਿਖੇ, ਬਹੁਤ ਸਿਆਣੇ ਤੇ ਬਹੁਤ ਧੀਰਜ ਵਾਲੇ। ਜਦੋਂ ਦੁਆਬਾ ਮਨ ਬਣਾ ਲੈਂਦਾ ਤੇ ਸਮਝੋ ਪੰਜਾਬ ਨੇ ਮਨ ਬਣਾ ਲਿਆ। ਮੈਂ ਮੁਬਾਰਕ ਦੇਣਾ ਚਾਹਾਂਗਾ ਤੁਹਾਨੂੰ ਆਦੀਆ ਸਾਹਿਬ ਤੇ ਆਪਣੀ ਛੋਟੀ ਭੈਣ ਨੂੰ, ਤੁਹਾਡੇ ਘਰੋਂ ਉਹਨਾਂ ਨੂੰ ਤੇ ਤੁਹਾਡੇ ਸਾਰੇ ਵਰਕਰ ਸਾਥੀਆਂ ਨੂੰ। ਇੰਨੀ ਵੱਡੀ ਭਾਰੀ ਗਰਮੀ ਦੇ ਵਿੱਚ ਜਦੋਂ ਬਾਹਰ ਦੀ ਟੈਂਪਰੇਚਰ 45-46 ਡਿਗਰੀ ਹੈ, ਤੁਸੀਂ ਪਿਛਲੇ 3 ਘੰਟੇ 4 ਘੰਟੇ ਤੋਂ ਬੈਠੇ ਹੋ ਤੇ ਕੋਈ ਵੀ ਪੈਰ ਰੱਖਣ ਨੂੰ ਵੀ ਜਗ੍ਹਾ ਇਸ ਮੈਰਿਜ ਪੈਲੇਸ ਦੇ ਵਿੱਚ ਹੈ ਨਹੀਂ। ਸੋ ਇਹ ਗੱਲ ਸਾਬਤ ਕਰਦਾ ਕਿ ਸਾਡੇ ਵੀਰ ਨੇ ਆਪਣੇ ਏਰੀਏ ਦੇ ਵਿੱਚ ਲੋਕਾਂ ਦੇ ਦਿਲ ਦੇ ਵਿੱਚ ਆਪਣੀ ਜਗ੍ਹਾ ਬਣਾਈ ਹੈ। ਮੈਂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਤੇ ਤੁਹਾਡੀ ਸਾਰੀ ਟੀਮ ਨੂੰ ਦਿਲੀ ਮੁਬਾਰਕਬਾਦ ਪੇਸ਼ ਕਰਦਾ। ਵੜਿੰਗ ਸਾਹਿਬ, ਪਿਛਲੇ ਸਾਲਾਂ ਦੇ ਵਿੱਚ ਅਸੀਂ ਆਦੀਆ ਸਾਹਿਬ ਨੂੰ ਤੇ ਆਦੀਆ ਸਾਹਿਬ ਦੀ ਬਰਾਦਰੀ ਨੂੰ ਕੁਝ ਹੱਦ ਤੱਕ ਨਜ਼ਰਅੰਦਾਜ਼ ਕੀਤਾ ਸੀ, ਬਟ ਮੈਂ ਆਪਣੇ ਵੱਲੋਂ ਤੇ ਵੜਿੰਗ ਸਾਹਿਬ ਵੱਲੋਂ ਇਸ ਗੱਲ ਦਾ ਯਕੀਨ ਦਵਾ ਕੇ ਸ਼ਾਮ 84 ਤੇ ਦੁਆਬੇ ਦੀ ਲੀਡਰਸ਼ਿਪ ਨੂੰ ਦੱਸਣਾ ਚਾਹਨਾ, ਹਰ ਵਰਗ ਨੂੰ ਲੈ ਕੇ। ਵੇਖੋ, ਸਾਡੀ ਜਮਾਤ ਜਿਹੜੀ ਇੰਡੀਅਨ ਨੈਸ਼ਨਲ ਕਾਂਗਰਸ ਹੈ, ਉਹਦੀ ਖੂਬਸੂਰਤੀ ਕੀ ਹੈ ਕਿ ਉਸ ਨੇ ਇਸ ਮਹਾਨ ਦੇਸ਼ ਦੀ ਆਜ਼ਾਦੀ ਦੇ ਵਿੱਚ ਸਾਰਿਆਂ ਨੂੰ ਜੇ ਕੋਈ ਨੁਮਾਇਆਂ ਰੋਲ ਅਦਾ ਕੀਤਾ ਤਾਂ ਇੰਡੀਅਨ ਨੈਸ਼ਨਲ ਕਾਂਗਰਸ ਨੇ ਕੀਤਾ।
ਇੰਡੀਅਨ ਨੈਸ਼ਨਲ ਕਾਂਗਰਸ ਦੀ ਖੂਬਸੂਰਤੀ ਇਹ ਹੈ ਕਿ ਸਾਡੇ ਗੁਲਦਸਤੇ ਦੇ ਵਿੱਚ ਸਾਡੇ ਵੇਖੋ ਇੱਥੇ ਵੱਡੇ ਪੈਮਾਨੇ ਤੇ ਸਾਡੇ ਗੁੱਜਰ ਭਾਈਚਾਰਾ ਬੈਠਾ, ਗੁੱਜਰ ਭਾਈਚਾਰਾ ਹੀ ਬੈਠਾ, ਸਾਡਾ ਦਲਿਤ ਭਾਈਚਾਰਾ ਵੀ ਬੈਠਾ, ਸਾਡੇ ਸਿੱਖ ਵੀਰ ਵੀ ਇੱਥੇ ਬੈਠੇ ਨੇ, ਈਸਾਈ ਭਾਈਚਾਰਾ ਵੀ ਇੱਥੇ, ਸਾਡੇ ਹਿੰਦੂ ਭਰਾ ਵੀ ਇੱਥੇ ਨੇ। ਹਰ ਬਰਾਦਰੀ, ਹਰ ਕਮਿਊਨਿਟੀ ਜਿਹੜੀ ਹੈ ਉਹਨੂੰ ਇੱਜ਼ਤ, ਮਾਨ, ਸਨਮਾਨ ਕਾਂਗਰਸ ਦਿੰਦੀ। ਇਸੇ ਗੱਲ ਕਾਰਨ ਹੀ 75-80 ਸਾਲ ਚ ਜਿੱਥੇ ਅੱਜ ਹਿੰਦੁਸਤਾਨ ਪਹੁੰਚਿਆ, ਉਹ ਇਹਨਾਂ ਪਾਲਿਸੀਆਂ ਕਾਰਨ ਪਹੁੰਚਿਆ, ਕਿਉਂਕਿ ਹਿੰਦੁਸਤਾਨ ਇੱਕ ਇਹੋ ਜਿਹਾ ਗੁਲਦਸਤਾ ਹੈ, ਜੇ ਸਾਰੇ ਇਕੱਠੇ ਰਹਿਣਗੇ ਤਾਂ ਹੀ ਦੇਸ਼ ਮਜ਼ਬੂਤ ਰਹੇਗਾ। ਸਾਨੂੰ ਬੜਾ ਭਾਰੀ ਅਫਸੋਸ ਹੈ ਕਿ ਜਿਹੜੀ ਅੱਜ ਪਿਛਲੇ 10-11 ਸਾਲ ਦੀ ਸਰਕਾਰ ਹਿੰਦੁਸਤਾਨ 'ਚ ਚੱਲ ਰਹੀ ਹੈ, ਮੇਰੇ ਵੀਰੋ, ਉਹਨਾਂ ਦੀ ਪੁਰਜ਼ੋਰ ਕੋਸ਼ਿਸ਼ ਸੀ, ਜਦੋਂ ਪਾਰਲੀਮੈਂਟ ਦੀ ਇਲੈਕਸ਼ਨ ਹੋਈ, ਉਹਨਾਂ ਦਾ ਇੱਕ ਨਾਅਰਾ ਸੀ ਕਿ ਜੇ ਅਸੀਂ 2/3 ਮੈਜੋਰਟੀ ਸਾਨੂੰ ਮਿਲ ਗਈ ਤੇ ਅਸੀਂ ਜਿਹੜਾ ਦਲਿਤ ਭਾਈਚਾਰੇ ਨੂੰ ਤੇ ਪਛੜੀਆਂ ਸ਼੍ਰੇਣੀਆਂ ਨੂੰ ਸਾਡੀ ਕਨਸਟੀਟਿਊਸ਼ਨ ਨੇ, ਜਿਹਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ, ਉਹਨਾਂ ਦੇ ਮਨ ਸੀ ਪਵਨ ਜੀ ਕਿ ਜੇ 2/3 ਸਾਨੂੰ ਸੀਟਾਂ ਭਾਜਪਾ ਨੂੰ ਮਿਲ ਗਈਆਂ ਤੇ ਅਸੀਂ ਰਿਜ਼ਰਵੇਸ਼ਨ ਹਿੰਦੁਸਤਾਨ ਚੋਂ ਖਤਮ ਕਰ ਦਿਆਂਗੇ। ਇਹ ਬਹੁਤ ਇੱਕ ਖਤਰਨਾਕ ਗੱਲ ਸੀ। ਪਹਿਲਾ ਪੜਾਅ, ਦੂਜਾ ਪੜਾਅ, ਤੀਜਾ ਪੜਾਅ ਜੋ ਇਲੈਕਸ਼ਨ ਦਾ ਹੋ ਗਿਆ, ਫਿਰ ਚੌਥੇ ਪੜਾਅ ਦੇ ਵਿੱਚ ਲੋਕਾਂ ਨੂੰ ਗੱਲ ਸਮਝ ਆਣੀ ਸ਼ੁਰੂ ਹੋਈ ਕਿ ਜੇ ਘਾਤਕ ਜਮਾਤ ਨੂੰ, ਇਸ ਜਮਾਤ ਨੂੰ ਅਸੀਂ ਲੈ ਕੇ ਆਏ ਭਾਰਤੀ ਜਨਤਾ ਪਾਰਟੀ ਨੂੰ, ਤੇ ਹਿੰਦੁਸਤਾਨ ਦੀ ਜਿਹੜੀ ਏਕਤਾ ਹੈ ਤੇ ਇਹਦੀ ਅਖੰਡਤਾ ਹੈ, ਉਹਨੂੰ ਕਿਸੇ ਟਾਈਮ ਵੀ ਖਤਰਾ ਹੋ ਸਕਦਾ। ਅੱਜ ਮੋਦੀ ਕੋਲ ਮੇਰੇ ਵੀਰੋ ਐਬਸੋਲੂਟ ਮੈਜੋਰਟੀ ਵੀ ਹੈ ਨਹੀਂ। 543 ਸੀਟਾਂ ਦੀ ਪਾਰਲੀਮੈਂਟ ਹੈ ਲੋਕ ਸਭਾ, 272 ਦਾ ਅੱਧੇ, ਜੇ ਅੱਧਾ ਮਾਰਜਨ 50% ਸੀਟਾਂ ਹੋਣ ਤੇ 272 ਬਣਦੀਆਂ ਨੇ। ਅੱਜ ਮੋਦੀ ਕੋਲ 240 ਸੀਟਾਂ ਨੇ। ਜਦੋਂ ਲੋਕਾਂ ਨੂੰ ਸਮਝ ਆ ਗਈ, ਜਦੋਂ ਸਾਡੇ ਦਲਿਤ ਵਰਗ ਨੂੰ, ਪਛੜੀਆਂ ਸ਼੍ਰੇਣੀਆਂ ਨੂੰ ਆਦੀਆ ਸਾਹਿਬ ਇਹ ਗੱਲ ਸਮਝ ਆ ਗਈ, ਤੇ ਚੌਥੇ ਚਰਨ ਤੋਂ ਬਾਅਦ ਵੋਟਾਂ ਭਾਜਪਾ ਨੂੰ ਘਟਣੀਆਂ ਸ਼ੁਰੂ ਹੋ ਗਈਆਂ। ਤੇ ਜੇ ਥੋੜਾ ਜਿਹਾ ਪਹਿਲੇ ਚਰਨ 'ਚ ਹੀ ਗੱਲ ਸਮਝ ਆ ਜਾਂਦੀ ਤੇ 160 ਸੀਟਾਂ ਤੋਂ ਵਧਣੇ ਨਹੀਂ ਸੀ। ਇਹ ਸਾਡੇ ਹਿੰਦੁਸਤਾਨ ਤੋਂ ਇਹ ਜਿਹੜੀ ਪਾਰਟੀ ਹੈ ਇਹ ਦੂਰ ਹੋ ਜਾਂਦੀ ਤਾਂ ਬਹੁਤ ਹੱਦ ਤੱਕ ਸਾਡੇ ਦੇਸ਼ ਦਾ ਸੌਰ ਜਾਂਦਾ। ਹੁਣ ਮੈਂ ਜਿੱਥੋਂ ਤੱਕ ਗੱਲ ਪੰਜਾਬ ਦੀ ਕਰਨੀ ਹੈ ਮੇਰੇ ਵੀਰੋ, ਠੀਕ ਹੈ, ਕੋ ਸਾਡੀਆਂ ਸਰਕਾਰਾਂ ਕੋਲ ਗਲਤੀਆਂ ਹੋਈਆਂ ਹੋਣਗੀਆਂ, ਕਮੀਆਂ ਪੇਸ਼ੀਆਂ ਰਹੀਆਂ ਹੋਣਗੀਆਂ। ਇਸੇ ਗੱਲ ਕਾਰਨ ਹੀ ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਤੁਸੀਂ ਲੈ ਕੇ ਆਏ। ਇਸ ਪਾਰਟੀ ਨੇ ਜੋ ਜੋ ਕਿਹਾ ਮੇਰੇ ਵੀਰੋ, ਬਿਲਕੁਲ ਉਹਦੇ ਉਲਟ ਚੱਲੀ। ਸਾਰਿਆਂ ਨਾਲੋਂ ਪਹਿਲੇ ਨਾਂ ਲਿਆ ਡਾਕਟਰ ਅੰਬੇਦਕਰ ਸਾਹਿਬ ਦਾ, ਬਿਲਕੁਲ ਠੀਕ ਇਹਨਾਂ ਨੇ ਜ਼ਿਕਰ ਕੀਤਾ ਕਿ ਤੁਸੀਂ ਵੇਖੋ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਬੁੱਤ ਜਿਹੜੇ ਨੇ ਕਈ ਸਾਲਾਂ ਤੋਂ ਲਗਾਤਾਰ ਹਰ ਹਿੰਦੁਸਤਾਨ ਦਾ ਕੋਈ ਇਹੋ ਜਿਹਾ ਸ਼ਹਿਰ ਨਹੀਂ ਜਿੱਥੇ ਉਹਨਾਂ ਦਾ ਬੁੱਤ ਨਾ ਲੱਗਾ ਹੋਏ। ਕੀ ਆਮ ਦੀ ਸਰਕਾਰ ਹੀ ਹੈ ਕਿ ਉਹਨਾਂ ਦੇ ਬੁੱਤ ਨੂੰ ਜਿਸ ਤਰ੍ਹਾਂ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਦੀ ਸੋਚ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਕੀ ਇਹ ਜਿਹੜੀ ਸੂਬੇ ਦੀ ਸਰਕਾਰ ਹੈ, ਇਹਦੇ 'ਚ ਦਮ ਹੈ ਨਹੀਂ ਉਹਨੂੰ ਰੋਕਣ ਦਾ? ਠੀਕ ਹੈ, ਆਦੀਆ ਸਾਹਿਬ ਨੇ ਗੱਲ ਕੀਤੀ, ਇਹ ਸ਼ਰਾਰਤਾਂ ਵੀ ਇਹ ਸਰਕਾਰ ਦੀਆਂ ਏਜੰਸੀਆਂ ਖੁਦ ਕਰਵਾਉਂਦੀਆਂ। ਸਾਨੂੰ ਬਹੁਤ ਬਚ ਕੇ ਰਹਿਣ ਦੀ ਲੋੜ ਹੈ। ਫੇਰ ਗੱਲ ਅਸੀਂ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਕਰਨੇ ਆ। ਦਸਤਾਰ ਜ਼ਰੂਰ ਉਸ ਰੰਗ ਦੀ ਬੰਨ੍ਹ ਲਈ, ਬਟ ਨਾਂ ਜ਼ਰੂਰ ਉਹਨਾਂ ਦਾ ਲਿਆ, ਡਾਕਟਰ ਅੰਬੇਦਕਰ ਸਾਹਿਬ ਦਾ ਨਾਂ ਲਿਆ, ਬਟ ਕੰਮ ਸਾਰੇ ਉਲਟ ਕੀਤੇ। ਅੱਜ ਵੇਖੋ, ਭਾਰੀ ਅਫਸੋਸ ਨਾਲ, ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਮੇਰੇ ਵੀਰੋ, ਮੁੱਖ ਮੰਤਰੀ ਹੋਏ ਪੰਜਾਬ ਦਾ, ਉਹਦੇ ਨਾਂ ਵਿੱਚ ਸਿੰਘ ਨਾ ਹੋਏ। ਪੰਜਾਬ ਦਾ ਮੁੱਖ ਮੰਤਰੀ, ਉਹਦਾ ਨਾਂ ਭਗਵੰਤ ਮਾਨ ਹੈ, ਸਿੰਘ ਹੈ ਨਹੀਂ ਵਿੱਚ, ਤੇ ਦਸਤਾਰ ਦੇ ਥੱਲੇ ਕੇਸ ਹੈ ਨਹੀਂ। ਇਹ ਪਹਿਲਾਂ ਤੁਸੀਂ ਵੇਖੋ, ਇਹ ਬਹਿਰੂਪੀਏ ਕਿਸ ਕਿਸਮ ਦੇ ਅਸੀਂ ਲੈ ਕੇ ਆਂਦੇ। ਨਾਂ ਵਿੱਚ ਦਸਮ ਪਿਤਾ ਨੇ ਜਿਹੜਾ ਹੁਕਮ ਜਾਰੀ ਕੀਤਾ ਸੀ, ਜਿਹੜਾ ਮੇਰਾ ਸਿੰਘ ਹੋਏਗਾ ਉਹਦੇ ਨਾਂ ਵਿੱਚ ਸਿੱਖ ਆਣਾ ਜ਼ਰੂਰੀ ਹੈ, ਇਹਦੇ ਨਾਂ ਵਿੱਚ ਸਿੰਘ ਹੈ ਨਹੀਂ ਤੇ ਦਸਤਾਰ ਥੱਲੇ ਕੇਸ ਹੈ ਨਹੀਂ। ਇਹ ਬਹਿਰੂਪੀਏ ਨੇ। ਅੱਜ ਤੁਸੀਂ ਇਮਾਨਦਾਰੀ ਦੀ ਇਹ ਗੱਲ ਕਰਦੇ ਨੇ, ਤੁਸੀਂ ਇੱਥੇ ਵੱਡੀ ਤਾਦਾਦ 'ਚ ਮੇਰੇ ਵੀਰੋ ਬੈਠੇ ਹੋ, ਕੋਈ ਬਾਂਹ ਖੜੀ ਕਰਕੇ ਦੱਸੋ ਕਿੰਨੇ ਪਰਸੈਂਟ ਅੱਗੇ ਨਾਲੋਂ ਰਿਸ਼ਵਤ ਤਹਿਸੀਲਾਂ ਵਿੱਚ, ਥਾਣਿਆਂ ਵਿੱਚ ਤੇ ਹਰ ਦਫ਼ਤਰ 'ਚ ਵਧੀ ਹੈ? ਇਹ ਸਹੀ ਹੈ ਕਿ ਨਹੀਂ ਜੀ? 8-8, 10-10 ਗੁਣਾ ਇਹ ਰਿਸ਼ਵਤ ਅੱਗੇ ਨਾਲੋਂ ਥਾਣਿਆਂ ਵਿੱਚ ਵਧੀ ਹੈ, ਤਹਿਸੀਲਾਂ ਵਿੱਚ ਵਧੀ ਹੈ। ਰੋਜ਼ ਝੂਠ ਬੋਲਦੇ ਰਹੇ। ਹੁਣ ਤੁਸੀਂ ਵੇਖੋ, ਅੱਜ ਭਗਵੰਤ ਨਹੀਂ ਇੱਥੇ ਰਾਜ ਕਰ ਰਿਹਾ, ਅੱਜ ਰਾਜ ਸਹੀ ਮਾਇਨੇ ਦੇ ਵਿੱਚ ਕੇਜਰੀਵਾਲ ਕਰ ਰਿਹਾ। ਭਗਵੰਤ ਦੀ ਜਗ੍ਹਾ ਤੇ ਉਹਨੇ ਇੱਕ ਬੰਦਾ ਬਿਠਾਇਆ, ਉਹਦਾ ਨਾਮ ਹੈ ਵੈਭਵ ਕੁਮਾਰ, ਸਰਕਾਰ ਉਹ ਚਲਾ ਰਿਹਾ। ਜਿੰਨੇ ਮਹਿਕਮੇ ਨੇ ਇਹਨਾਂ ਨੂੰ ਜਾਂ ਮਨੀਸ਼ ਸਿਸੋਦੀਆ ਜੀ ਚਲਾ ਰਹੇ ਨੇ ਜਾਂ ਸਤਿੰਦਰ ਜੈਨ ਜੀ ਚਲਾ ਰਹੇ ਨੇ, ਜਾਂ ਇਹਨਾਂ ਦਾ ਇੱਕ ਵਿਜੇ ਨਾਇਰ ਹੈ, ਉਹ ਬੰਦੇ ਚਲਾ ਰਹੇ ਨੇ। ਸਰਕਾਰੀ ਮਹਿਕਮਿਆਂ ਦੇ ਵਿੱਚ ਵੱਡੀ ਭਰਤੀ ਇਸ ਟਾਈਮ ਜਿਹੜੀ ਕੀਤੀ ਗਈ ਹੈ, ਉਹ ਗੈਰ ਪੰਜਾਬੀਆਂ ਦੀ ਭਰਤੀ ਹੈ। ਅੱਜ ਪੰਜਾਬ ਤੋਂ ਬਾਹਰਲੇ ਲੋਕ, ਜਿਨ੍ਹਾਂ ਦਾ ਪੰਜਾਬ ਨਾਲ ਕੋਈ ਕਿਸਮ ਦਾ ਲਾਗ ਡਾਟ ਨਹੀਂ, ਉਹ ਬੰਦੇ ਇਸ ਟਾਈਮ ਪੰਜਾਬ ਤੇ ਰਾਜ ਕਰ ਰਹੇ। ਕਿਸਾਨਾਂ ਨੂੰ ਮੈਂ ਪੁੱਛਣਾ ਚਾਹੁੰਦਾ, ਕਿਸਾਨ ਮੇਰੇ ਭਰਾ ਬੈਠੇ ਨੇ, ਝੋਨੇ ਦੀ ਪਿਛਲੀ ਫਸਲ ਦੇ ਵਿੱਚ ਤੁਹਾਡੇ ਦਾਸ ਨੇ ਸਾਰੀਆਂ ਮੰਡੀਆਂ ਦਾ ਦੌਰਾ ਕੀਤਾ। ਮੇਰੇ ਵੀਰੋ, ਇੱਥੇ ਕਿਸਾਨ ਭਰਾ ਬੈਠੇ ਨੇ, ਦੱਸੋ ਤੁਹਾਨੂੰ 200 ਤੋਂ ਲੈ ਕੇ 300 ਰੁਪਏ ਕੁਇੰਟਲ ਪਿੱਛੇ ਕੀ ਤੁਹਾਡੀ ਮੰਡੀਆਂ 'ਚ ਲੁੱਟ ਨਹੀਂ ਹੋਈ? ਪਹਿਲੀ ਗੱਲ ਤਾਂ ਮਹੀਨਾ ਫਸਲਾਂ ਨਹੀਂ ਚੁੱਕੀਆਂ। ਜੇ ਫਸਲਾਂ ਚੁੱਕੀਆਂ ਨੇ ਤੇ ਅਖੀਰ 200 ਤੋਂ 300 ਰੁਪਈਆ ਪਰ ਕੁਇੰਟਲ ਕੱਟ ਲਾਇਆ। ਤਕਰੀਬਨ 4 ਤੋਂ 5 ਹਜ਼ਾਰ ਕਰੋੜ ਦਾ ਵੱਡੇ ਪੈਮਾਨੇ ਤੇ ਸਕੈਮ ਕੀਤਾ ਗਿਆ। ਅੱਜ ਵੀ ਮੇਰੇ, ਕਿਉਂਕਿ ਏਰੀਆ ਜਿਹੜਾ ਇਹ ਗੰਨੇ ਨਾਲ ਜੁੜਿਆ, ਸਾਡਾ ਏਰੀਆ ਵੀ ਗੰਨੇ ਨਾਲ ਜੁੜਿਆ, ਕੋਈ 60-65 ਰੁਪਏ ਫੀ ਕੁਇੰਟਲ ਕਿਸਾਨਾਂ ਦੇ ਜਿਹੜੀਆਂ ਸਰਕਾਰੀ ਮਿੱਲਾਂ ਨੂੰ ਤੁਹਾਡਾ ਗੰਨਾ ਜਾ ਰਿਹਾ, ਉਹਦੇ ਅਜੇ ਪੈਸੇ ਕਿਸਾਨਾਂ ਨੂੰ ਨਹੀਂ ਮਿਲਦੇ। ਨੌਕਰੀਆਂ ਵਿੱਚ ਸਾਡੀ ਸੁਣਵਾਈ ਕੋਈ ਨਹੀਂ, ਜ਼ਿੰਦਗੀ ਕਿਸੇ ਦੀ ਮਹਿਫੂਜ਼ ਨਹੀਂ, ਮਾਲ ਕਿਸੇ ਦਾ ਮਹਿਫੂਜ਼ ਨਹੀਂ। ਨਸ਼ਿਆਂ ਦੀ ਆਪਾਂ ਗੱਲ ਕਰਨੇ ਆ, ਹਰ ਗਲੀ ਦੇ ਵਿੱਚ, ਹਰ ਦੂਸਰੇ ਘਰ ਵਿੱਚ ਅੱਜ ਨਸ਼ਾ ਵਿਕ ਰਿਹਾ। ਤੋ ਇਸ ਗੱਲ ਕਾਰਨ ਸਾਨੂੰ ਅੱਜ ਇਕੱਠੇ ਹੋਣ ਦੀ ਲੋੜ, ਇਕੱਠੇ ਹੋਈਏ, ਸਮੁੱਚੇ ਪੰਜਾਬ ਨੂੰ ਇਕੱਠੇ ਹੋਣ ਦੀ ਲੋੜ ਹੈ ਮੇਰੇ ਵੀਰੋ। ਅੱਜ ਪੰਜਾਬੀਅਤ ਨੂੰ ਬਚਾਉਣ ਦੀ ਲੋੜ। ਅੱਜ ਸਾਡੀ ਪਛਾਣ, ਸਾਡੇ ਨੌਜਵਾਨ ਬੱਚੇ ਜਿਹੜੇ ਨੇ ਵੱਡੇ ਪੈਮਾਨੇ ਤੇ ਆਪਣੇ ਪਿੰਡ, ਆਪਣਾ ਸੂਬਾ, ਆਪਣਾ ਦੇਸ਼ ਛੱਡ ਕੇ ਬਾਹਰਲੇ ਮੁਲਕਾਂ ਚਲੇ ਗਏ। ਆਦੀਆ ਜੀ, ਦੁਆਬੇ ਦੇ ਵਿੱਚ ਤੇ ਪਹਿਲੇ ਹੀ ਕੋਈ ਨੌਜਵਾਨ ਬੱਚਾ ਨਹੀਂ ਰਹਿ ਗਿਆ। ਅਸੀਂ ਆਪਣੇ ਪਿੰਡਾਂ 'ਚ ਵੀ ਫਿਰਨੇ ਆ ਤੇ ਬਹੁਤ ਥੋੜੇ ਨੌਜਵਾਨ ਨੇ, ਨਿਰੇ ਬਜ਼ੁਰਗ ਹੀ ਰਹਿ ਗਏ ਨੇ, ਸਾਰੇ ਦੇ ਸਾਰੇ ਬਾਹਰਲੇ ਮੁਲਕਾਂ ਚਲੇ ਗਏ। ਇਸ ਗੱਲ ਕਾਰਨ ਕਿਉਂਕਿ ਪੰਜਾਬੀਆਂ ਦੀ ਗਿਣਤੀ ਘਟ ਰਹੀ ਹੈ, ਸਾਨੂੰ ਆਪਣੀ ਜਿਹੜੀ ਪਹਿਚਾਨ ਹੈ ਉਹਨੂੰ ਬਚਾਉਣ ਦੀ ਅੱਜ ਲੋੜ ਪੈ ਰਹੀ ਹੈ। ਸਾਨੂੰ ਆਪਣੀ ਪਹਿਚਾਨ, ਆਪਣਾ ਪਹਿਰਾਵਾ, ਆਪਣੀ ਮਾਂ ਬੋਲੀ ਪੰਜਾਬੀ, ਆਪਣਾ ਖਾਣਾ, ਆਪਣੀ ਤਹਿਜ਼ੀਬ ਨੂੰ ਅੱਜ ਬਚਾਉਣ ਦੀ ਲੋੜ, ਸਾਨੂੰ ਇਕੱਠੇ ਹੋਣ ਦੀ ਲੋੜ ਹੈ। ਕਾਂਗਰਸ ਤੋਂ ਇਲਾਵਾ ਕੋਈ ਵੀ ਚੰਗੀ ਲੀਡਰਸ਼ਿਪ ਸੂਬੇ ਨੂੰ ਦੇ ਨਹੀਂ ਸਕਦਾ। ਤੋ ਇਸ ਗੱਲ ਕਾਰਨ ਇਸ ਇਕੱਠ ਦੇ ਵਿੱਚ ਇਹਦਾ ਮਕਸਦ ਹੀ ਇਕੱਠ ਦਾ ਇਹ ਹੈ ਕਿ ਅਸੀਂ ਡਾਕਟਰ ਅੰਬੇਦਕਰ ਸਾਹਿਬ, ਸ਼ਹੀਦ ਆਜ਼ਮ ਭਗਤ ਸਿੰਘ, ਸਾਡੇ ਮਹਾਨ ਸ਼ਹੀਦਾਂ ਦੀ ਜਿਹੜੀ ਸੋਚ ਹੈ, ਉਸ ਸੋਚ ਨਾਲ ਜੁੜਿਆ ਹੋਇਆ ਜਿਹੜਾ ਸਾਡਾ ਕਨਸਟੀਟਿਊਸ਼ਨ ਹੈ, ਸਾਡਾ ਸੰਵਿਧਾਨ ਹੈ, ਉਹਦੇ ਮੁਤਾਬਕ ਇਹ ਦੇਸ਼ ਚੱਲੇਗਾ ਤੇ ਸਾਡਾ ਸੂਬਾ ਚੱਲੇਗਾ। ਸੋ ਮੈਂ ਇੱਕ ਵਾਰ ਫੇਰ ਤੁਹਾਨੂੰ ਦਿਲੀ ਮੁਬਾਰਕਬਾਦ ਪੇਸ਼ ਕਰਨਾ ਕਿ ਵੱਡੇ ਪੈਮਾਨੇ ਤੇ ਤੁਸੀਂ ਸਾਰੇ ਇਕੱਤਰਿਤ ਹੋਏ ਹੋ, ਸਾਨੂੰ ਮੌਕਾ ਦਿੱਤਾ ਸੀ ਤੁਹਾਡੇ ਨਾਲ ਆਪਣੀ ਗੱਲ ਸਾਂਝੀ ਕਰ ਸਕੀਏ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਆਦੀਆ ਸਾਹਿਬ ਤੁਹਾਨੂੰ, ਤੁਹਾਡੀ ਸਾਰੀ ਟੀਮ ਨੂੰ, ਆਪਣੇ ਸਾਰੇ ਜ਼ਿਲ੍ਹੇ ਦੀ ਲੀਡਰਸ਼ਿਪ ਨੂੰ ਬਹੁਤ ਸ਼ੁਕਰਾਨਾ ਕਰਨਾ ਚਾਹੁੰਦਾ। ਤੁਸੀਂ ਬਹੁਤ ਸਾਡਾ ਇਸਤਕਬਾਲ ਕੀਤਾ, ਸਾਨੂੰ ਪਿਆਰ ਕੀਤਾ, ਸਾਨੂੰ ਇੱਜ਼ਤ ਦਿੱਤੀ ਹੈ, ਫੁੱਲਾਂ ਨਾਲ ਤੁਸੀਂ ਸਾਨੂੰ welcome ਕੀਤਾ। ਬਹੁਤ ਬਹੁਤ ਤੁਹਾਡਾ, ਸਾਰੇ ਵੀਰਾਂ ਦਾ, ਸਾਡੀਆਂ ਭੈਣਾਂ ਦਾ, ਸਾਡੀਆਂ ਮਾਤਾਵਾਂ ਦਾ ਬਹੁਤ ਬਹੁਤ ਸ਼ੁਕਰਾਨਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।